ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰੇ, ਜਿਹੜਾ ਉਹ ਕਬੂਤਰਬਾਜੀ ਦੇ ਰਿਲੇਟਡ ਮੇਰੇ ਸੰਬੰਧ ਜਿਹੜਾ ਮਸਲਾ ਚੱਲਦਾ ਵੀ ਕੀਪਾ ਨਸ਼ਾ ਲਾਉਂਦਾ, ਆਹ ਪਿਆ ਵੀਰੇ ਮੇਰਾ ਪ੍ਰੂਫ, ਠੀਕ ਆ? ਕਿਤੇ ਵੀ ਜਾ ਕੇ ਚੈੱਕ ਕਰ ਸਕਦਾ ਬੰਦਾ ਵੀ ਜੇ ਮੈਂ ਨਸ਼ਾ ਲਾਉਂਦਾ ਵਾਂ, ਕਿਤੇ ਵੀ ਟੈਸਟ ਕਰਾ ਲੈਣ, ਠੀਕ ਆ? ਆਪਾਂ ਕਮੇਟੀ ਨੂੰ ਵੀ ਕਿਹਾ, ਕਮੇਟੀ ਆਪਣੀ ਸਤਿਕਾਰਯੋਗ ਆ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਂ ਨਸ਼ਾ ਚੈੱਕ ਕਰਾਉਂਦਾ ਵੀ ਇਹ ਹੈਗਾ ਵੀ ਡੋਪ ਚ ਆਵੇ, ਠੀਕ ਆ? ਐਂ ਕਰਕੇ ਸਾਰਾ ਮੈਂ ਇਹਦੇ ਚ ਭਰਦਾ, ਠੀਕ ਆ? ਆਹ ਵਾ, ਤੇ ਉਦੋਂ ਬਾਅਦ ਆ ਗੋਲੀ ਆ ਜਿਹੜੀ, ਇਹ ਤੋੜ ਕੇ ਐ ਇਹ ਟੁੱਟੂਗੀ ਕਰਦ ਨਾਲ, ਕੈੜੀ ਆ ਥੋੜੀ ਜਿਹੀ ਵੀ, ਐ ਮੈਂ ਇਹ ਗੋਲੀ ਭਰਦਾ ਵਿੱਚ, ਠੀਕ ਆ? ਚਿੱਟੀ ਵੀ। ਹਾਂ, ਚੱਲ ਆਪਾਂ ਨਾਂ ਤਾਂ ਨਹੀਂ ਦੱਸ ਸਕਦੇ ਵੀਰੇ, ਕੋਈ ਵੀ ਬੰਦਾ ਇਹਨੂੰ ਨਸ਼ਾ ਪ੍ਰੂਫ ਕਰ ਦੇ, ਬਸ ਸਦਾ ਲਈ ਕਬੂਤਰਬਾਜੀ ਛੱਡ ਦਾਂਗੇ। ਅੱਜ ਅਸੀਂ ਉੱਥੇ ਗਏ ਸੀ, ਠੀਕ ਆ, ਕਮੇਟੀ ਨਾਲ ਸਾਰੀ ਗੱਲਬਾਤ ਹੋਈ ਆ ਵੀ ਜਾਂ ਮੇਰਾ ਕਬੂਤਰ, ਮੇਰਾ ਕੋਈ ਨਾਂ ਜਾਂ ਮੈਂ ਸਾਂਭਿਆ ਹੋਵੇ, ਕੋਈ ਬੰਦਾ ਪ੍ਰੂਫ ਕਰ ਦੇ, ਮੈਂ ਤਾਂ ਵੀ ਬੈਨ ਹੁੰਦਾ। ਕਿਸੇ ਗੱਲੋਂ ਮੈਂ ਕੋਈ ਮੁੱਕਰਿਆ ਨਹੀਂ, ਠੀਕ ਆ? ਮੈਂ ਉੱਥੋਂ ਆ ਗਿਆ, ਉਹਨਾਂ ਨੇ ਬਾਅਦ ਚ ਮੇਰੇ ਬਾਅਦ ਵੀਡੀਓ ਪਾਤੀ ਵੀ ਕੀਪੇ ਨੂੰ ਬੈਨ ਕਰਨਾ। ਸਾਰੇ ਬੰਦੇ ਇਹੀ ਗੱਲ ਕਹੀ ਵੀ ਕੀਪਾ ਬੈਨ ਕਰੋ ਬਸ।
ਨੰਬਰ 2 ਬਾਈ, ਜਿੱਦਣ ਕੁੱਸੇਬਾਜੀ ਸੀ, ਆਪਾਂ ਟਹਿਲੇ ਨੂੰ ਕਿਹਾ ਵੀ ਐਂ ਕਰਕੇ ਕਬੂਤਰ ਆ, ਵੀ ਕੁਛ ਮਰਜ਼ੀ ਜੇ ਨਸ਼ਾ ਸਾਬਤ ਹੋ ਗਿਆ, ਆਪਾਂ ਨੂੰ ਬੈਨ ਕਰ ਦਿਓ। ਅੱਜ ਪਹਿਲਾਂ ਮੈਨੂੰ ਬੈਨ ਕਰਦੇ ਸੀ, ਬਾਅਦ ਚ ਇੱਕੇ ਦਮ ਹੀ ਕਮੇਟੀ ਨੇ ਫੈਸਲਾ ਲਿਆ ਕੀਪਾ ਬੈਨ ਕਰਨਾ।
ਹਾਂ ਵੀ ਕਹਿੰਦੇ ਆਹ ਨਸ਼ਾ ਆ ਜਿਹੜਾ ਕਹਿੰਦੇ ਆ, ਆਹ ਪ੍ਰੂਫ ਪਿਆ ਵਾ ਸਾਰਾ, ਜੋ ਵੀ ਆ ਮੈਂ ਦਊਂਗਾ।
ਇਹ ਗੱਲ ਬਾਈ ਇਹ ਸਹੀ ਆ,
ਕੋਈ ਇੱਕ ਬੰਦਾ ਵੀ ਇਹ ਨਸ਼ਾ ਮੈਂ ਵੀ ਕਰ ਦੇਵੇ, ਇਹ ਵਿਟਾਮਿਨ ਆ, ਠੀਕ ਆ, ਜੋ ਕੁਛ ਵੀ ਹੈਗਾ ਉਹ ਸਾਨੂੰ ਪਤਾ। ਲਿਜਾਵਣ ਜਿੱਥੇ ਮਰਜ਼ੀ ਜਾ ਕੇ ਆਪਦਾ ਪ੍ਰੂਫ ਬਣਾ ਕੇ ਸਾਨੂੰ ਦੱਸ ਦੇਣ। ਹਾਂ, ਜੇ ਕਹਿਣਗੇ ਵੀ ਲੈਵਲ ਚਾਹੀਦਾ, ਉਹ ਵੀ ਦਊਂਗਾ ਮੈਂ ਟੈਸਟ ਕਰਾਉਣ ਨੂੰ। ਕੋਈ ਵੀ ਬੰਦਾ ਜੇ ਮੇਰੇ ਤੇ ਕਸੂਰ ਕੱਢ ਦੇਵੇ ਵੀ ਹਾਂ ਮੈਂ ਨਸ਼ਾ ਲਾਉਂਦਾ, ਤਾਂ ਮੈਂ ਸਦਾ ਲਈ ਕਬੂਤਰਬਾਜੀ ਛੱਡਣ ਨੂੰ ਤਿਆਰ ਹਾਂ।
ਵੀ ਸਾਨੂੰ ਆਸ ਆ ਬਈ, ਸਾਨੂੰ ਇਨਸਾਫ ਮਿਲੇ।
ਹਾਂ।
ਗੁਰਪ੍ਰੀਤ ਵੜਿੰਗ ਤੱਕ ਵੀ ਸਾਨੂੰ ਆਸ ਆ।
ਵੀਰਾ ਵੜਿੰਗ ਵੀ ਸਾਨੂੰ ਆਸ ਆ, ਸਾਡੇ ਨਾਲ ਇਨਸਾਫ ਕਰਿਆ ਜਾਵੇ। ਅੱਜ ਉਹ ਵੀਡੀਓ ਚ ਤਾਂ ਦੱਸਣ, ਜੇ ਮੈਂ ਨਸ਼ਾ ਲਾਉਂਦਾ ਤਾਂ ਮੈਨੂੰ ਪੱਕਾ ਹੀ ਬੈਨ ਕਰ ਦੇਣ ਜ਼ਿੰਦਗੀ ਭਰ ਲਈ।
ਜੇ ਨਸ਼ਾ ਹੁੰਦਾ, ਸਾਨੂੰ ਸਦਾ ਬੈਨ ਕਰੋ।
ਮੈਂ ਉਹ ਵੀਡੀਓ 'ਚ ਸੀਗਾ, ਪਰ ਇਹਨਾਂ ਨੇ ਮੈਂ ਵਿੱਚ ਨਹੀਂ ਲਿਆ, ਮੈਂ ਆ ਗਿਆ। ਇਹਨਾਂ ਨੂੰ ਤੋਂ ਬਾਅਦ ਮੇਰੇ ਜਾਣ ਕੇ ਵੀਡੀਓ ਪਾਤੀ ਵੀ ਹਾਂ ਕੀਪਾ ਬੈਨ ਆ, ਵੀ ਪੱਕਾ ਹੀ ਇਹ ਬੈਨ ਕਰਨਾ। ਕਿਉਂਕਿ ਮੈਂ ਤਾਂ ਨਾ ਕਬੂਤਰ ਆ, ਨਾ ਕੋਈ ਮੇਰੀ ਵੀਡੀਓ ਆ, ਕਿਉਂਕਿ ਮੈਂ ਇੰਨੇ ਦਿਨ ਦਾ ਪ੍ਰੂਫ ਤਾਂ ਨਹੀਂ ਪਾਉਂਦੇ, ਕਿਉਂਕਿ ਕਮੇਟੀ ਨਾਲ ਗੱਲ ਚੱਲਦੀ ਸੀ ਵੀ ਆਪਾਂ ਬਹਿ ਕੇ ਗੱਲ ਕਰਾਂਗੇ। ਕੋਈ ਬਹਿ ਕੇ ਇਹਨਾਂ ਨੇ ਸੁਣਵਾਈ ਨਹੀਂ ਕਰੀ, ਪਰ ਆ ਮੈਂ ਸੁਣਵਾਈ ਦਿੰਦਾ ਵੀ ਮੇਰਾ ਕੋਈ ਵੀ ਬੰਦਾ ਨਸ਼ਾ ਪ੍ਰੂਫ ਕਰ ਦੇ, ਮੈਂ ਕਬੂਤਰ ਨੂੰ ਪ੍ਰੂਫ ਨਸ਼ਾ ਦਿੰਦਾ, ਜਾਂ ਅੱਜ ਤੱਕ ਮੇਰਾ ਕਬੂਤਰ ਮਰਿਆ ਹੋਵੇ ਵੀ ਨਸ਼ੇ ਦੇ ਨਾਲ।
ਅੱਜ ਵੀ ਕਿਹਾ।
ਠੀਕ ਆ, ਅੱਜ ਵੀ ਮੈਂ ਕਿਹਾ ਵੀ ਮੈਂ ਪ੍ਰੂਫ ਕਰਦਾ, ਮੈਂ ਦਿੰਦਾ, ਉੱਥੇ ਵੀ ਦਿੰਦਾ ਸੀ, ਪਰ ਕਿਸੇ ਨੇ ਇਹ ਨਹੀਂ ਕਿਹਾ ਵੀ ਹਾਂ ਲਿਆ ਕਰ, ਅਸੀਂ ਲੈ ਜਾਂਦੇ ਆ। ਕਿੱਟਾਂ ਆ ਜਾਣਗੀਆਂ, ਉਦੋਂ ਵੀ ਮੈਂ ਕਬੂਤਰ ਨੂੰ ਲਾ ਦੂੰ, ਉਦੋਂ ਵੀ ਚੈੱਕ ਕਰ ਲਓ ਵੀ ਜੇ ਮੇਰੇ ਕਬੂਤਰ 'ਚ ਨਸ਼ਾ ਨਿਕਲਿਆ ਹੋਵੇ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਨਾਲੇ ਵੀਰੇ, ਜੇ ਆਪਾਂ ਨੂੰ ਕੋਈ ਇਹੋ ਜਿਹੀ ਮੁੱਕਰਨ ਵਾਲੀ ਗੱਲ ਹੁੰਦੀ, ਮੈਂ